ਹਾਂਜੀ, ਸਰੋਂ ਦੇ ਤੇਲ ਦੇ ਵਿੱਚ ਆਹ ਦੋ ਚੀਜ਼ਾਂ ਮਿਲਾ ਕੇ ਦੇ ਦਿਓ, ਤੁਹਾਡਾ ਕਟੜੂ ਬਛੜੂ ਐਦਾਂ ਫੁੱਲੂ ਜਿਵੇਂ ਤੇਲ ਦੇ ਵਿੱਚ ਪੂੜੀ ਫੁੱਲਦੀ ਹੈ ਜੀ। ਜੇਕਰ ਤੁਹਾਡਾ ਕਟੜੂ ਬਛੜੂ ਕਮਜ਼ੋਰ ਆ, ਉੱਠਣ ਦੇ ਵਿੱਚ ਤਕਲੀਫ ਬਣਾਉਂਦਾ, ਵਾਰ-ਵਾਰ ਬਿਮਾਰ ਹੋ ਰਿਹਾ, ਚਮਕ ਨਹੀਂ ਰਹੀ, ਤਾਂ ਕਟੜੂ ਬਛੜੂ ਬਹਿੰਦਾ ਹੀ ਜਾ ਰਿਹਾ, ਤਾਂ ਤੁਸੀਂ ਆਪਦੇ ਕਟੜੂ ਬਛੜੂ ਨੂੰ ਸਰੋਂ ਦੇ ਤੇਲ ਦੇ ਵਿੱਚ ਆਹ ਦੋ ਚੀਜ਼ਾਂ ਮਿਲਾ ਕੇ ਦੇਣੀਆਂ। ਜੇਕਰ ਤੁਸੀਂ ਆਪਦੇ ਕਟੜੂ ਬਛੜੂ ਦਾ ਮੁੱਲ ਪਾਉਣਾ ਤਾਂ ਸਰੋਂ ਦੇ ਤੇਲ ਦੇ ਵਿੱਚ ਆਹ ਦੋ ਚੀਜ਼ਾਂ ਮਿਲਾ ਕੇ ਦੇ ਦਿਓ, ਤੁਹਾਨੂੰ ਬੈਸਟ ਰਿਜ਼ਲਟ ਮਿਲੂਗਾ। ਤੇ ਤੁਸੀਂ ਪਹੁੰਚੇ ਜੀ Farmer Gabru ਚੈਨਲ ਤੇ, ਮੈਂ ਤੁਹਾਡਾ ਆਪਣਾ ਬਲਜਿੰਦਰ ਸਿੰਘ ਮੱਲਣ ਤੇ ਤੁਹਾਡੇ ਵਾਸਤੇ ਵੀਡੀਓ ਲੈ ਕੇ ਅਸੀਂ ਆਉਂਦੇ ਰਹਿੰਦੇ ਆ। ਜੇ ਤੁਸੀਂ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਆ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਓ, ਨਾਲ ਬੈਲ ਵਾਲਾ ਬਟਨ ਵੀ ਦਬਾ ਲਓ ਤੇ ਆਪਣੀ ਵੀਡੀਓ ਸ਼ੇਅਰ ਕਰ ਦਿਆ ਕਰੋ। ਐਨੀਮਲ ਰਿਲੇਟਡ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ। ਤੇ ਸੋ ਆਪਾਂ ਗੱਲ ਕਰਦੇ ਅੱਜ ਕਟੜੂ ਬਛੜੂ ਦੀ ਗਰੋਥ ਵਾਸਤੇ ਸਰੋਂ ਦੇ ਤੇਲ ਦੇ ਨਾਲ ਦੋ ਚੀਜ਼ਾਂ ਕਿਹੜੀਆਂ ਮਿਲਾ ਕੇ ਦੇਣੀਆਂ, ਉਹਨਾਂ ਦੇ ਆਪਾਂ ਅੱਜ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਆਪਣਾ ਕਟੜੂ ਬਛੜੂ ਮਹੀਨੇ ਦਾ ਹੋ ਜਾਂਦਾ, ਤਾਂ ਮਹੀਨੇ ਦਾ ਹੋ ਗਿਆ, 25 ਦਿਨ ਦਾ ਹੈਗਾ, 20 ਦਿਨ ਦਾ ਹੈਗਾ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਉਹਨੂੰ ਦੇਣੀ ਹੈ ਜੀ ਡੀਵਰਮਰ। ਡੀਵਰਮਰ ਕਿਹੜਾ ਦੇਣਾ? ਆਹ ਤੁਸੀਂ ਸਾਹਮਣੇ ਦੇਖ ਰਹੇ ਆ, ਡਿਸਪਲੇ ਤੇ ਆ ਰਿਹਾ ਜੀ ਨਿਲ ਜਾਨ, ਇਹ ਡੀਵਰਮਰ ਹੈ ਜੀ। ਇਹ ਡੀਵਰਮਰ ਦੇਣਾ ਤੁਸੀਂ, ਮੰਨ ਲਓ ਜੇਕਰ ਤੁਹਾਡਾ ਕਟਰੂ ਬਛਰੂ 30 ਕਿਲੋ ਦਾ ਹੈਗਾ ਤਾਂ ਉਹਨੂੰ 10 ml ਦੇਣਾ ਜੀ। ਇਹ 3 ਕਿਲੋ ਬਾਡੀ weight ਨੂੰ 1 ml ਦਿੱਤਾ ਜਾਂਦਾ ਜੀ। ਇਹ ਤੁਸੀਂ ਇੱਕ ਵਾਰ ਦੇ ਕੇ 15 ਦਿਨ ਬਾਅਦ ਦੁਬਾਰਾ ਰਿਪੀਟ ਕਰ ਸਕਦੇ ਆ। ਇਹ ਜੇਕਰ ਤੁਹਾਡਾ ਪਸ਼ੂ ਕਟਰੂ ਬਛਰੂ ਕਿੱਥੋਂ ਰਹਿੰਦੇ, ਕਟਰੂ ਬਛਰੂ ਮੰਨ ਲਓ ਮਲੱਪ ਬਣ ਗਏ, ਜਿਹੜੇ ਅੰਦਰਲੇ ਮਲੱਪ ਹੁੰਦੇ ਉਹੀ ਪਸ਼ੂ ਦੀ ਜੜ ਕੱਢਦੇ ਆ। ਤੇ ਉਹਦੇ ਵਾਸਤੇ ਮੰਨ ਲਓ ਕਿ ਕੋਈ ਜਿਹੜਾ ਮਿੱਟੀ ਖਾਣ ਲੱਗ ਜਾਂਦਾ, ਇੱਕ ਦੂਜੇ ਦੇ ਵਾਲ ਖਾਣ ਲੱਗ ਜਾਂਦੇ ਆ, ਤੇ ਜਿਹਦੇ ਕਰਕੇ ਅੰਦਰਲੇ ਵਰਮ ਹੁੰਦੇ ਆ, ਅੰਦਰਲੇ ਮਲੱਪ ਹੁੰਦੇ ਆ, ਉਹ ਪਸ਼ੂ ਨੂੰ ਕਮਜ਼ੋਰ ਕਰ ਦਿੰਦੇ ਆ। ਸਭ ਤੋਂ ਪਹਿਲਾਂ ਉਹਦੀ ਕਮਜ਼ੋਰੀ ਵਾਸਤੇ ਕਰਨਾ ਆਪਾਂ ਡੀਵਰਮਿੰਗ ਦੇਣੀ ਆ, ਉਹਨੂੰ ਡੀਵਰਮਿੰਗ ਦੇਣੀ ਆ ਨਿਲਜਾਲ। ਇਹੀ ਸਭ ਤੋਂ ਬੈਸਟ ਹੈ, ਸਭ ਤੋਂ ਵਧੀਆ ਰਿਜ਼ਲਟ ਆਈ ਪੇਟ ਦੇ ਕੀੜਿਆਂ ਵਾਸਤੇ, ਮਿਹਦੇ, ਜਿਗਰ ਦੇ, ਸਾਰੇ ਘਰੇ ਕੋਈ ਕੀੜਾ ਨਹੀਂ ਛੱਡਦੀ। ਜਿਵੇਂ ਅਲਬੈਂਡਾ ਫਲਬੈਂਡਾ ਆਉਂਦੀਆਂ, ਉਹ ਛੋਟੀਆਂ ਰਹਿ ਗਈਆਂ, ਤਾਂ ਬਹੁਤ ਹੀ ਵਧੀਆ ਬੈਸਟ ਰਿਜ਼ਲਟ ਆਈ, ਸਭ ਤੋਂ ਵਧੀਆ ਰਿਜ਼ਲਟ ਆ ਨਿਲਜਾਲ, ਇਹ ਡੀਵਰਮਰ ਹੈਗੀ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਰੋਂ ਦਾ ਤੇਲ। ਸਰੋਂ ਦਾ ਤੇਲ ਕਿੰਨਾ ਦੇਣਾ, ਕੀ ਮਾਤਰਾ, ਕਿਵੇਂ ਕਿਵੇਂ ਦੇਣਾ, ਉਹਦੇ ਬਾਰੇ ਵੀ ਤੁਹਾਨੂੰ ਇਹ ਦੱਸਦੇ ਹਾਂ ਜੀ। ਤੇ ਹੁਣ ਗੱਲ ਕਰਦੇ ਆਪਾਂ ਸਰੋਂ ਦਾ ਤੇਲ ਦੀ। ਜੇਕਰ ਤੁਸੀਂ ਆਪਦੇ ਪਸ਼ੂ ਨੂੰ ਕਰਨਾ ਮੋਟਾ ਤਾਜ਼ਾ ਤਾਂ ਸਰੋਂ ਦਾ ਤੇਲ ਤੁਸੀਂ ਦੇਣਾ। ਸਰੋਂ ਦੇ ਤੇਲ ਦੀ ਕਿੰਨੀ ਮਾਤਰਾ ਦੇਣੀ ਹੈ ਜੀ, ਸਭ ਤੋਂ ਇੰਪੋਰਟੈਂਟ ਗੱਲ ਹੈ ਵੀ ਸਰੋਂ ਦੇ ਤੇਲ ਦੀ ਕਿੰਨੀ ਮਾਤਰਾ ਦੇਣੀ ਹੈ। ਜੇਕਰ ਤੁਹਾਡਾ ਕਟਰੂ ਬਛਰੂ ਹੈਗਾ ਜੀ 30 ਕਿਲੋ ਦਾ, 30 ਕਿਲੋ ਅਗਰ ਤੁਹਾਡੇ ਕਟਰੂ ਬਛਰੂ ਦਾ ਬਾਡੀ weight ਹੈਗਾ ਤਾਂ ਉਹਨੂੰ 30 ਕਿਲੋ ਬਾਡੀ weight ਆ ਤਾਂ ਉਹਨੂੰ 15 ml ਜਿਹੜਾ ਸਰੋਂ ਦਾ ਤੇਲ ਦੇਣਾ ਜੀ। ਜੇਕਰ ਤੁਹਾਡੇ ਕਟਰੂ ਬਛਰੂ ਦੀ ਉਮਰ ਮੰਨ ਲਓ ਵਜਨ ਹੈਗਾ 50 ਕਿਲੋ ਤਾਂ ਉਹਨੂੰ ਦੇਣਾ ਹੈਗਾ ਜੀ ਆਪਾਂ 25 ml ਸਰੋਂ ਦਾ ਤੇਲ ਦਿਨ ਵਿੱਚ ਇੱਕ ਵਾਰ, ਇੱਕ ਵਾਰੀ ਦੇਣਾ ਜੀ, ਦਿਨ ਦੇ ਵਿੱਚ ਇੱਕ ਵਾਰੀ ਦੇਣਾ। ਉਹਨੂੰ ਸਿੱਧਾ ਡਾਇਰੈਕਟ ਤੁਸੀਂ ਸਿਰੰਜ ਨਾਲ ਵੀ ਦੇ ਸਕਦੇ ਆ, ਸਿਰੰਜ ਨਾਲ ਦੇ ਸਕਦੇ ਆ, ਤੇ ਨਹੀਂ ਤੁਸੀਂ ਕੋਈ ਫੀਡ ਪਾ ਰਹੇ ਆ, ਫੀਡ ਦੇ ਵਿੱਚ ਉਹਨੂੰ ਵੀ ਉੱਦਾਂ ਵੀ ਤੁਸੀਂ ਉਹਨੂੰ ਦੇ ਸਕਦੇ ਆ। ਪਰ ਇਹ ਦੇਣਾ ਆਪਾਂ ਵੱਧ ਤੋਂ ਵੱਧ 10 ਤੋਂ ਲੈ ਕੇ 20 ਦਿਨ ਤੱਕ ਹੀ ਦੇਣਾ, ਜ਼ਿਆਦਾ ਲੰਬਾ ਨਹੀਂ ਦੇਣਾ। ਇਹਨੂੰ ਇੱਕ ਗੱਲ ਦਾ ਧਿਆਨ ਰੱਖਣਾ ਵੀ ਜਿਹੜੀ ਡੋਜ਼ ਆ ਉਹ ਉਹਦੇ ਬਾਡੀ weight ਤੋਂ ਅੱਧੀ ਦੇਣੀ ਆ। ਜੇ ਮੰਨ ਲਓ 30 ਕਿਲੋ ਤੁਹਾਡਾ ਬੱਚਾ ਹੈਗਾ ਤਾਂ ਉਹਨੂੰ 15 ml ਹੀ ਸਰੋਂ ਦਾ ਤੇਲ ਦੇਣਾ ਜੀ। ਇਸ ਚੀਜ਼ ਦਾ ਖਾਸ ਧਿਆਨ ਰੱਖਣਾ। ਅਗਰ ਤੁਸੀਂ ਸਰੋਂ ਦਾ ਤੇਲ ਵੱਧ ਦੇ ਤਾਂ ਇਹਦਾ ਮਿਲਕ ਡਿਡਕਟ ਹੋ ਜੇ, ਭੁੱਖ ਲੱਗਣੋਂ ਹਟ ਜੇ, ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਜੀ। ਤੁਸੀਂ ਮੰਨ ਲਓ ਬੋਡੀ ਤੁਹਾਡਾ ਕਟਰੂ ਚਾਹੇ ਹੈਗਾ 1 ਮਹੀਨੇ ਦਾ, ਚਾਹੇ 2 ਮਹੀਨੇ ਦਾ, ਚਾਹੇ 3 ਮਹੀਨੇ ਦਾ, ਚਾਹੇ 4 ਮਹੀਨੇ, ਚਾਹੇ 5, ਚਾਹੇ 6 ਮਹੀਨੇ ਦਾ ਤੁਹਾਡਾ ਕਟਰੂ ਬਛਰੂ ਹੈਗਾ, ਉਹਨੂੰ ਤੁਸੀਂ ਸਾਰਿਆਂ ਨੂੰ ਤੁਸੀਂ ਸਰੋਂ ਦਾ ਤੇਲ ਦੇ ਸਕਦੇ ਆ ਉਹਦੇ ਬਾਡੀ weight ਦੇ ਅਕੋਰਡਿੰਗ। ਜ਼ਿਆਦਾ ਨਹੀਂ ਦੇਣਾ। ਫੇਰ ਮੈਂ ਉਹੀ ਗੱਲ ਦੁਬਾਰਾ ਫੇਰ ਉਠਾ ਰਿਹਾ, ਜ਼ਿਆਦਾ ਨਹੀਂ ਦੇਣਾ। ਹੁਣ ਆਪਾਂ ਗੱਲ ਕਰਦੇ ਹਾਂ ਤੀਜੀ ਆਈਟਮ ਦੀ। ਤੀਜੀ ਆਈਟਮ ਜਿਵੇਂ ਹੁੰਦਾ ਵਿਟਾਮਿਨ, ਵਿਟਾਮਿਨ ਹੋ ਗਿਆ, ਲੀਵਰ ਟੌਨਿਕ ਹੋ ਗਿਆ ਤੇ ਆਇਰਨ ਟੌਨਿਕ ਹੋ ਗਿਆ ਜੀ। ਇਹ ਤਿੰਨੇ ਚੀਜ਼ਾਂ ਦਾ ਕੰਬੀਨੇਸ਼ਨ ਤੁਹਾਨੂੰ ਮਿਲ ਜੂਗਾ ਆਹ ਦਵਾਈ ਦੇ ਵਿੱਚ, ਜਿਹਦਾ ਨਾਮ ਹੈ ਲੈਫਰੋਲ। ਲੈਫਰੋਲ ਤੁਹਾਨੂੰ ਮਾਰਕੀਟ ਦੇ ਆਸਾਨੀ ਨਾਲ ਮਿਲ ਜੂ। ਲੀਵਰ ਟੌਨਿਕ ਲੈਫਰੋਲ ਦੇ ਨਾਂ ਤੇ ਆਉਂਦਾ। ਬਹੁਤ ਹੀ ਵਧੀਆ ਇਸ ਮੈਡੀਸਨ ਦਾ ਰਿਜ਼ਲਟ ਆ ਜੀ। ਇਹ ਤੁਸੀਂ 10 ਤੋਂ ਲੈ ਕੇ 20 ml ਆਪਦੇ ਕਟਰੂ ਬਛਰੂ ਨੂੰ ਦੇਣੀ ਹੈ ਜੀ। ਇਹ ਤੁਸੀਂ 1 ਮਹੀਨੇ ਤੋਂ ਲੈ ਕੇ 2 ਮਹੀਨੇ ਲਗਾਤਾਰ ਦੇਣੀ ਹੈ ਜੀ। ਇਹ ਜਿਵੇਂ ਆਪਾਂ ਸਰੋਂ ਦਾ ਤੇਲ ਦੀ ਗੱਲ ਕੀਤੀ ਸੀ, ਤੁਸੀਂ ਸਰੋਂ ਦਾ ਤੇਲ ਆਪਾਂ 10 ਤੋਂ 20 ਦਿਨ ਹੀ ਦੇਣਾ ਉਹ। ਇਹ ਤੁਸੀਂ 1 ਮਹੀਨੇ ਤੋਂ ਲੈ ਕੇ ਲਗਾਤਾਰ 2 ਮਹੀਨੇ ਤੱਕ ਦੇ ਸਕਦੇ ਆ, ਕੋਈ ਨੁਕਸਾਨ ਨਹੀਂ ਇਸ ਚੀਜ਼ ਦਾ। ਇਹ ਆਪਦੇ ਪਸ਼ੂ ਦੇ ਬਾਡੀ weight ਦੇ ਅਕੋਰਡਿੰਗ ਹੀ, ਮੰਨ ਲਓ ਜੇ ਅਗਰ ਤੁਹਾਡਾ ਪਸ਼ੂ ਮਹੀਨੇ ਦਾ ਹੈਗਾ, 1 ਮਹੀਨੇ ਦਾ ਉਹਨੂੰ 10 ml ਦੇ ਦਿਓ ਜੀ। ਅਗਰ 2 ਮਹੀਨੇ ਤੋਂ ਉੱਪਰ ਹੈਗਾ, ਉਹਨੂੰ 20 ml ਦੇ ਸਕਦੇ ਆ। ਅਗਰ 3 ਮਹੀਨੇ, 4 ਮਹੀਨੇ, ਉਹ ਉਸਦੇ ਅਕੋਰਡਿੰਗ, ਬਾਡੀ weight ਦੇ ਅਕੋਰਡਿੰਗ ਤੁਸੀਂ ਇਹਨੂੰ ਲੀਵਰ ਟੌਨਿਕ ਇਹ ਦੇ ਸਕਦੇ ਹੋ। ਇਹ ਜਿਹੜੀਆਂ ਤਿੰਨੇ ਚੀਜ਼ਾਂ ਨਾਲ ਵਧੀਆ ਬੈਸਟ ਰਿਜ਼ਲਟ ਮਿਲਣਾ ਜੀ। ਤੁਹਾਨੂੰ 5 ਦਿਨਾਂ ਵਿੱਚ ਦੱਸੂਗਾ ਵੀ ਤੁਹਾਡਾ ਪਸ਼ੂ ਮੰਨ ਲਓ ਤਾਕਤ ਵਿੱਚ ਜਾਨ ਆਉਣ ਲੱਗ ਗਈ ਆ। ਇਹ ਨਹੀਂ ਇਹ ਤੁਸੀਂ ਆਖੋ 5 ਦਿਨਾਂ 'ਚ ਪਸ਼ੂ ਤੁਹਾਡਾ ਦੁੱਗਣਾ ਹੋ ਜਾਊਗਾ, ਇਹ ਨਹੀਂ, 5 ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਊਗਾ ਵੀ ਸਾਡੇ ਪਸ਼ੂ ਦੇ ਅੰਦਰ ਕੋਈ ਜਾ ਰਿਹਾ, ਪਸ਼ੂ ਦੇ ਵਿੱਚ ਜਾਨ ਆ ਰਹੀ ਹੈ। ਇਹ ਚੀਜ਼ ਨਾਲ ਤੁਹਾਨੂੰ ਜਿਹੜੀਆਂ ਆਈਟਮਾਂ ਤੁਸੀਂ ਦੇ ਕੇ ਆਪਦੇ ਪਸ਼ੂ ਨੂੰ ਸਹੀ ਮੁੱਲ ਪਸ਼ੂ ਦਾ ਤੁਹਾਡੇ ਦਾ ਪੈ ਜਾਣਾ ਜੀ। ਜੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਤਾਂ ਬਣਦਾ ਹੀ ਬਣਦਾ ਜੀ। ਧੰਨਵਾਦ।